ਸਤਿ ਸ੍ਰੀ ਅਕਾਲ ਜੀ। ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਵੀਡੀਓ ਵਿੱਚ ਕਮਲ ਨੇ ਆਪਣੀ ਮੰਮੀ ਨੂੰ ਅਜਿਹਾ ਕਿਉਂ ਕਿਹਾ ਕਿ ਸ਼ਾਇਦ ਪ੍ਰੀਤ ਆਪਣੇ ਤੋਂ ਕੁਝ ਗੱਲਾਂ ਲੁਕੋ ਰਹੀ ਹੈ। ਸ਼ਾਇਦ ਕਮਲ ਨੂੰ ਸਾਰੀਆਂ ਗੱਲਾਂ ਪਤਾ ਲੱਗ ਗਈਆਂ ਕਿ ਕਿਵੇਂ ਵਿੱਕੀ ਪ੍ਰੀਤ ਨੂੰ ਕੁੱਟਦਾ ਸੀ, ਇਸ ਲਈ ਉਹ ਐਕਟਿੰਗ ਕਰ ਰਿਹਾ ਸੀ ਕਿ ਮੈਂ ਇਹ ਸਾਰੀਆਂ ਗੱਲਾਂ ਮੰਮੀ ਦੇ ਮੂੰਹ ਤੋਂ ਹੀ ਕਢਵਾਵਾਂਗਾ। ਇਹ ਸਾਰੀਆਂ ਗੱਲਾਂ ਅਸੀਂ ਤੁਹਾਨੂੰ ਦੱਸਾਂਗੇ, ਵੀਡੀਓ ਨੂੰ ਪੂਰਾ ਦੇਖਿਓ। ਮੰਮੀ ਜੀ ਨੇ ਜਦੋਂ ਪ੍ਰੀਤ ਨਾਲ ਸਾਰੀਆਂ ਗੱਲਾਂ ਕੀਤੀਆਂ ਸੀ ਤਾਂ ਉਸ ਨੂੰ ਰਾਜ ਦੱਸਿਆ ਸੀ ਕਿ ਕਿਵੇਂ ਮੈਂ ਤੇਰੇ ਪਰਸ ਵਿੱਚ 4000 ਪਾਇਆ ਸੀ, ਉਹ ਵੀ ਸਾਰਿਆਂ ਤੋਂ ਲੁਕੋ ਕੇ। ਮੰਮੀ ਜੀ ਨੇ ਸਾਰੀਆਂ ਗੱਲਾਂ ਪ੍ਰੀਤ ਨੂੰ ਦੱਸ ਦਿੱਤੀਆਂ। ਪ੍ਰੀਤ ਬਹੁਤ ਹੀ ਜ਼ਿਆਦਾ ਗੁੱਸੇ ਹੋਈ ਮੰਮੀ ਜੀ ਤੇ ਕਿਹਾ, ਤੁਹਾਨੂੰ ਇਹ ਸਭ ਕਰਨ ਦੀ ਕੀ ਜ਼ਰੂਰਤ ਸੀ? ਪਰ ਮੰਮੀ ਜੀ ਨੂੰ ਨਹੀਂ ਪਤਾ ਸੀ ਕਿ ਜਿਹੜੀਆਂ ਵੀ ਗੱਲਾਂ ਉਸਨੇ ਪ੍ਰੀਤ ਨਾਲ ਕੀਤੀਆਂ ਸੀ, ਉਹ ਸਾਰੀਆਂ ਰਿਕਾਰਡ ਹੋ ਗਈਆਂ ਸਨ। ਉਹ ਮਨ ਵਿੱਚ ਇਹ ਸੋਚਦੀ ਹੈ ਕਿ ਏਦਾਂ ਪੈਸੇ ਦੇ ਕੇ ਮੈਂ ਪ੍ਰੀਤ ਨੂੰ ਆਪਣੇ ਵੱਲ ਕਰ ਲਵਾਂਗੀ। ਫਿਰ ਮੰਮੀ ਜਦੋਂ ਪ੍ਰੀਤ ਨਾਲ ਗੱਲ ਕਰਕੇ ਹਟੀ ਸੀ, ਉਸ ਤੋਂ ਬਾਅਦ ਮੰਮੀ ਜੀ ਦਾ ਫੋਨ ਨਹੀਂ ਚੱਲ ਰਿਹਾ ਸੀ। ਇਸ ਕਰਕੇ ਮੰਮੀ ਜੀ ਨੇ ਕਮਲ ਨੂੰ ਕਿਹਾ ਕਿ ਜਰਾ ਮੇਰਾ ਫੋਨ ਸੈੱਟ ਕਰਕੇ ਦੇ। ਜਦੋਂ ਕਮਲ ਮੰਮੀ ਜੀ ਦਾ ਫੋਨ ਸੈੱਟ ਕਰਨ ਲੱਗਦਾ, ਫੋਨ ਆਪਣੇ ਆਪ ਚਾਲੂ ਹੋ ਗਿਆ। ਗਲਤੀ ਨਾਲ ਮੰਮੀ ਜੀ ਤੋਂ ਪਾਵਰ ਆਫ ਬਟਨ ਦੱਬਿਆ ਗਿਆ। ਜਦ ਫੋਨ ਚਾਲੂ ਹੋਇਆ ਤਾਂ ਕਮਲ ਨੇ ਸਾਰੀਆਂ ਗੱਲਾਂ ਸੁਣ ਲਈਆਂ ਜੋ ਪ੍ਰੀਤ ਨੇ ਤੇ ਮੰਮੀ ਜੀ ਨੇ ਕੀਤੀਆਂ ਸਨ। ਕਮਲ ਪਹਿਲਾਂ ਹੀ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ ਗੱਡੀ ਨੂੰ ਲੈ ਕੇ। ਜਦੋਂ ਉਸ ਨੂੰ ਪਤਾ ਲੱਗਾ ਕਿ ਮੰਮੀ ਜੀ ਨੇ ਜ਼ਬਰਦਸਤੀ ਪ੍ਰੀਤ ਦੇ ਪਰਸ ਵਿੱਚ 4000 ਰੁਪਏ ਪਾਏ ਹਨ, ਤਾਂ ਉਹ ਵੀ ਉਸ ਤੋਂ ਲੁਕੋ ਕੇ, ਉਸ ਨੂੰ ਮੰਮੀ ਜੀ ਤੇ ਬਹੁਤ ਗੁੱਸਾ ਆਇਆ। ਉਸ ਤੋਂ ਬਾਅਦ ਉਸਨੇ ਇਹ ਵੀ ਸੁਣ ਲਿਆ ਕਿ ਮੰਮੀ ਜੀ ਨੇ ਪ੍ਰੀਤ ਨੂੰ 15,000 ਦਾ ਮੋਬਾਈਲ ਲੈ ਕੇ ਦਿੱਤਾ ਹੈ। ਫਿਰ ਕਮਲ ਸੋਚਣ ਲੱਗਾ ਕਿ 4-5 ਲੱਖ ਦੀ ਅਸੀਂ ਉਸ ਨੂੰ ਗੱਡੀ ਦੇ ਦਿੱਤੀ ਤੇ ਉਹ 40-50 ਹਜ਼ਾਰ ਦੀ ਸਰਵਿਸ ਨਹੀਂ ਵੀ ਕਰਵਾ ਸਕਿਆ, ਤੇ ਆਖਰ ਉਸਨੇ ਪ੍ਰੀਤ ਨੂੰ 15,000 ਦਾ ਮੋਬਾਈਲ ਫੋਨ ਕਿਵੇਂ ਲੈ ਕੇ ਦਿੱਤਾ? ਫਿਰ ਕਮਲ ਨੂੰ ਯਾਦ ਆਇਆ ਕਿ ਜਦੋਂ ਅਸੀਂ ਪ੍ਰੀਤ ਨੂੰ ਛੱਡਣ ਗਏ ਸੀ, ਉਸ ਵੇਲੇ ਵਿੱਕੀ ਬਾਰ-ਬਾਰ ਮੋਬਾਈਲ ਫੋਨ ਦੀ ਗੱਲ ਕਰ ਰਿਹਾ ਸੀ। ਉਹ ਸਾਰੀ ਗੱਲ ਸਮਝ ਜਾਂਦਾ ਹੈ। ਫਿਰ ਉਹ ਸਾਰੀਆਂ ਗੱਲਾਂ ਸੰਦੀਪ ਨੂੰ ਵੀ ਦੱਸਦਾ ਹੈ। ਸੰਦੀਪ ਤੇ ਕਮਲ ਨੂੰ ਕਿਹਾ ਕਿ ਕਿੰਨੀ ਦੇਰ ਹੋ ਗਈ ਪ੍ਰੀਤ ਦੇ ਵਿਆਹ ਨੂੰ, ਪਰ ਵਿੱਕੀ ਨੇ ਉਦੋਂ ਦਾ ਕੋਈ ਮੋਬਾਈਲ ਫੋਨ ਨਹੀਂ ਲਿਆ ਤੇ ਹੁਣ ਜਦੋਂ ਪੇਕਿਆਂ ਤੋਂ ਪ੍ਰੀਤ ਗਈ ਸੀ, ਉਸ ਤੋਂ 2 ਦਿਨ ਮਗਰੋਂ ਹੀ ਵਿੱਕੀ ਨੇ ਉਸਨੂੰ ਫੋਨ ਲੈ ਕੇ ਦੇ ਦਿੱਤਾ। ਫਿਰ ਸੰਦੀਪ ਕਹਿੰਦੀ ਹੈ ਕਿ ਮੰਮੀ ਜੀ 4000 ਰੁਪਏ ਸਾਡੇ ਤੋਂ ਲੁਕੋ ਕੇ ਪ੍ਰੀਤ ਨੂੰ ਦੇ ਸਕਦੇ ਹਨ, ਤੇ ਕੀ ਪਤਾ ਵਿੱਕੀ ਨੂੰ ਵੀ ਪੈਸੇ ਦਿੱਤੇ ਹੋਣ। ਕਮਲ ਤੇ ਸੰਦੀਪ ਨੂੰ ਸਾਰੀਆਂ ਗੱਲਾਂ ਦੀ ਸਮਝ ਆ ਗਈ ਸੀ ਤੇ ਕਿਵੇਂ ਵਿੱਕੀ ਨੇ ਮੰਮੀ ਨੂੰ ਆਪਣੇ ਜਾਲ ਵਿੱਚ ਫਸਾਇਆ ਹੋਇਆ ਹੈ। ਕਮਲ ਨੇ ਕਿਹਾ, ਹੁਣ ਮੈਂ ਸਾਰੀਆਂ ਗੱਲਾਂ ਡੈਡੀ ਜੀ ਨੂੰ ਵੀ ਦੱਸਾਂਗਾ। ਹੁਣ ਆਪਾਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਜਦ ਕਮਲ ਇਹ ਸਾਰੀਆਂ ਗੱਲਾਂ ਡੈਡੀ ਜੀ ਨੂੰ ਦੱਸੇਗਾ ਤਾਂ ਡੈਡੀ ਜੀ ਦਾ ਕੀ ਫੈਸਲਾ ਲੈਣਗੇ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।